2009 ਮਾਡਲ ਹੈਗਾ, ਰੇਟ ਕੀ ਹੈ ਬਈ ਇਹਦਾ?
ਇਹ 2008 ਮਾਡਲ ਆ ਜੀ।
2008 ਮਾਡਲ ਆ।
ਇਹ 2018 ਮਾਡਲ ਆ ਜੀ।
2018 ਮਾਡਲ ਹੈਗਾ, ਟੌਪ ਮਾਡਲ ਹੈਗਾ ਸੁਪਰ ਮੈਕਸ ਦੇ ਵਿੱਚ।
ਝੋਟੇ ਗੇਅਰ ਵਾਲਾ ਜੀ।
ਠੀਕ ਹੈ, ਟਰੈਕਟਰ 2012 ਮਾਡਲ ਹੈਗਾ, ਬਾਕੀ ਸ਼ੋਅ ਸ਼ੂ ਵੀ ਚੰਗੀ ਪਈ ਆ।
ਆ 22 ਮਾਡਲ ਆ।
22 ਮਾਡਲ।
ਆਰਸੀ 23 ਦੀ ਆ।
ਠੀਕ ਹੈ ਜੀ, ਘੰਟੇ ਚੱਲੇ ਹੋ ਬਈ?
ਇਹ 1450 ਘੰਟਾ ਚੱਲਿਆ ਹੋਊ।
ਇਹ ਮਾਡਲ ਬਈ?
ਇਹ 2012 ਮਾਡਲ ਆ ਜੀ।
2012 ਮਾਡਲ ਹੈਗਾ।
ਹਾਂ।
ਹਾਂਜੀ ਦੋਸਤੋ, ਕੀ ਹਾਲ ਚਾਲ ਨੇ? Talwandi Sabo Tractor Mandi ਤੇ ਖੜੇ ਸੀਗੇ ਬਾਈ ਮਨਜੀਤ ਕੋਲੇ, ਕਰਦੇ ਆ ਗੱਲਬਾਤ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਚੰਗੇ ਟਰੈਕਟਰ ਹੁੰਦੇ ਨੇ ਬਾਈ ਕੋਲੇ। ਤੇ ਬਾਕੀ ਕੀ ਗੱਲਬਾਤ ਆ ਗਈ। ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਹੈ ਬਾਈ ਮਨਜੀਤ?
ਵਧੀਆ ਬਾਈ, ਵਧੀਆ ਜੀ।
ਠੀਕ ਹੈ ਬਾਈ, ਕਿੰਨੇ ਟਰੈਕਟਰ ਨੇ ਅੱਜ ਆਪਣੇ ਕੋਲ ਬਾਈ?
ਹੈਗੇ ਪੰਜ ਛੇ ਟਰੈਕਟਰ ਆ ਬਾਈ।
ਠੀਕ ਹੈ ਬਾਈ ਜੀ, ਕਾਪੀ ਕਾਗਜ਼ ਦੇ ਕਿਵੇਂ ਰਹਿਣਗੇ?
ਸਾਰੇ ਨਗਦ ਕੈਸ਼ ਹੀ ਆ ਬਾਈ।
ਠੀਕ ਹੈ, ਨਗਦ ਕੈਸ਼ ਦੇ ਨੇਗੇ।
ਹਾਂ।
ਠੀਕ ਹੈ ਬਾਈ, ਤੇ ਇੰਜਨ ਗੇਅਰ ਦੀ ਫੁੱਲ ਗਾਰੰਟੀ
ਓਕੇ ਬਾਈ, ਓਕੇ ਜਮਾ ਟਰੈਕਟਰ, ਮਾੜਾ ਲੈਂਦੇ ਹੀ ਆਪਾਂ।
ਠੀਕ ਹੈ ਜੀ, ਪੰਜਾਬ ਹਰਿਆਣਾ ਮਿਕਸ ਹੁੰਦਾ ਬਾਈ?
ਹਾਂ, ਪੰਜਾਬ ਹਰਿਆਣਾ ਵਿੱਚ।
ਠੀਕ ਹੈ ਬਾਈ, ਮੋਬਾਈਲ ਨੰਬਰ?
95181।
ਹਾਂਜੀ।
ਪੂਰਾ 146।
ਠੀਕ ਹੈ ਬਾਈ ਜੀ। ਚਲੋ ਮਿੱਤਰੋ, ਸਭ ਤੋਂ ਪਹਿਲਾਂ ਤੁਹਾਨੂੰ ਸਵਰਾਜ 855 ਦਿਖਾਉਣੇ ਹੈਗੇ। ਕੰਡੀਸ਼ਨ ਚੈੱਕ ਕਰਵਾ ਦੇ ਜਸਪ੍ਰੀਤ ਦੇ ਟਰੈਕਟਰ ਦੀ।
ਹਾਂ, ਕੰਡੀਸ਼ਨ ਕਰਾਓ ਚੈੱਕ ਜੀ, ਬਹੁਤ ਨਵਾਂ ਟਰੈਕਟਰ।
ਡੀਲੈਕਸ ਮਾਡਲ ਆ ਗਿਆ, ਸਾਦੀ ਕਟਾਈ ਦੇ ਵਿੱਚ ਆ ਗਿਆ।
ਤੇਲ ਬ੍ਰੇਕ ਆ ਗਿਆ।
ਤੇਲ ਬ੍ਰੇਕ ਆ ਗਿਆ, 3 ਸਟਾਰ ਦੇ ਵਿੱਚ ਆ ਗਿਆ, 14 ਦੇ ਟਾਇਰਾਂ ਚ ਨਾ ਬਾਈ?
ਹਾਂ।
ਠੀਕ ਆ ਬਾਈ, ਬਾਕੀ ਦੇਖ ਸਕਦੇ ਕਨੋਪੀ ਛੱਤ
ਪੂਰਾ ਸ਼ੋਅ ਚੱਕ ਕੇ ਦਿਖਾ, ਪੂਰਾ ਨਵਾਂ ਟਰੈਕਟਰ ਆ ਬਾਈ।
ਠੀਕ ਆ, ਕੱਢੇਗਾ ਸਾਪਾ, ਹਟਦਾ ਨਹੀਂ ਮਲਕੀਤ ਬਾਈ।
ਹੈ ਉਹ ਫਿਰ।
ਠੀਕ ਆ, ਕਿਹਾ ਜਾਂਦਾ ਨਾ ਇੱਕ ਮਲਕੀਤ ਜਿਹੜਾ ਹਾਂ, ਜਿਹਨੂੰ ਹੋਵੇ ਤਾਂ ਉਹਨੂੰ ਕਿਹਾ ਵੀ ਜਾਂਦਾ ਹੁੰਦਾ ਬਈ।
ਹਾਂ, ਰੀਜਨਲ ਟਰੈਕਟਰ ਆ ਬਾਈ ਸਾਰਾ।
ਟਰੈਕਟਰ ਦੇਖ ਸਕਦੇ ਹੋ ਬਈ, ਪੂਰਾ ਫੁੱਲ ਬਟਾ ਫੁੱਲ ਚੰਗਾ ਠੀਕ ਆ।
ਕਿਤੋਂ ਪੂਰਾ ਰੰਗ ਤੰਗ ਨਹੀਂ ਹੋਇਆ ਬਾਈ। ਸਾਰਾ ਰੀਜਨਲ।
ਓਕੇ ਬਾਈ, 2009 ਮਾਡਲ ਹੈਗਾ, ਰੇਟ ਕੀ ਹੈ ਬਾਈ ਇਹਦਾ?
ਰੇਟ 3,65,000 ਰੁਪਇਆ ਬਾਈ।
ਦੇਣਾ ਕਿੰਨੇ ਦਾ ਮਲਕੀਤ?
ਇਹ ਟਰੈਕਟਰ ਦੇ ਦੇ 3,40,000 ਦਾ ਬਾਈ।
ਠੀਕ ਹੈ ਜੀ ਮਿੱਤਰੋ, 3,40,000 ਦਾ। ਟਾਇਰ ਵੀ ਚੰਗੇ ਪੈਣਗੇ, 14 ਦੇ ਟਾਇਰਾਂ 'ਚ ਡਬਲ।
ਪੂਰਾ ਨਵਾਂ ਟਰੈਕਟਰ ਆ, ਸਾਰਾ ਰੀਜਨਲ ਬਾਈ।
ਓਕੇ ਬਾਈ ਜੀ, ਤੇ ਅਗਲਾ ਇਹ ਆ ਗਿਆ ਫਾਰਮ ਟਰੈਕ 60 ਦਾ ਬਾਈ।
ਇਹ 2008 ਮਾਡਲ ਆ ਜੀ।
2008 ਮਾਡਲ ਆ, ਟਾਇਰ ਬਈ ਇਹਦੇ?
ਟਾਇਰ ਪਿਛਲੇ ਹੈਗੇ 75 ਕੁ ਪੈਸੇ, ਅਗਲੇ 80 ਕੁ ਪੈਸੇ ਹੋਣਗੇ ਜੀ।
ਠੀਕ ਹੈ ਜੀ, ਸਿੰਗਲ ਸਟਾਰ ਦੇ ਵਿੱਚ ਹੈਗਾ ਮਿੱਤਰੋ।
ਡਬਲ ਕਲੱਚ ਆ ਜੀ।
ਠੀਕ ਹੈ ਜੀ।
ਸਾਈਡ ਵਾਲਾ ਸਟੀਅਰਿੰਗ ਇੱਕ ਪਾਸੇ ਵਾਲਾ।
ਠੀਕ ਹੈ ਜੀ, ਸਿੰਗਲ ਕਹਿੰਦੇ ਨੇ, ਸਿੰਗਲ ਟਾਈ ਰਾਡ ਵੀ ਕਹਿੰਦੇ ਨੇ ਨਾ ਬਈ ਹਨਾ?
ਹਾਂ।
ਠੀਕ ਹੈ।
ਇਹ ਸਿੰਗਲ ਟਾਈ ਰਾਡ ਵਾਲਾ ਬਾਈ, ਇਹਦੇ ਨਾਲ ਰੈਲਾ ਵਾਲਾ ਮੁੜਦਾ ਟਰੈਕਟਰ ਥੋੜਾ ਜਿਹਾ।
ਓਕੇ, ਬਠਿੰਡਾ ਨੰਬਰ ਆ ਨਾ ਬਾਈ?
ਹਾਂ।
ਲੈ ਮਿੱਤਰੋ, ਬਠਿੰਡਾ ਨੰਬਰ ਹੈਗਾ। ਪਾਰਟੀ ਸੈਕੰਡ ਹੋਊਗਾ ਕਿ ਫਸਟ ਹੋਊਗਾ ਮਲਕੀਤ?
ਇਹ ਸੈਕੰਡ ਆ ਜੀ।
ਠੀਕ ਹੈ ਜੀ, ਸੈਕੰਡ ਪਾਰਟੀ ਦਾ, ਸਿੰਗਲ ਸਟਾਰ ਆ। ਮਗਰਾੜ ਮਰੂਟ ਬਾਈ ਚੰਗੇ ਪਏ ਨੇਗੇ। 2008 ਠੀਕ ਹੈ ਜੀ, 2,75,000 ਡਿਮਾਂਡ ਆ ਬਾਈ।
ਬਹੁਤ ਚੰਗਾ ਟਰੈਕਟਰ ਆ ਜੀ।
ਇਹ ਕਿੰਨੇ ਦਾ ਹੋਈ ਮਲਕੀਤ?
ਇਹ ਟਰੈਕਟਰ ਦੇ ਦੇ 2,45,000 ਦਾ ਜੀ।
ਠੀਕ ਹੈ ਜੀ, 2,45,000 ਦਾ। ਲੈ ਮਿੱਤਰੋ, 40,000 ਰੁਪਏ ਝੋੜ ਕੇ ਮਿੱਤਰੋ, ਬਾਕੀ ਮੌਕੇ ਤੇ ਮਾਣ ਤਾਣ ਜ਼ਰੂਰ ਹੋ ਜਾਊਗਾ। ਤੇ ਅਗਲਾ ਦਿਖਾਉਣਾ ਮਿੱਤਰੋ ਸਵਰਾਜ 855 3 ਸਟਾਰ ਰਿਵਰਸ ਪੀਟੀਓ, ਦੇਗੀ ਚੁੱਲ੍ਹੇ ਵਾਲਾ ਟੌਪ ਮਾਡਲ ਹੈਗਾ।
ਨਾਲ ਦੇ ਟਾਇਰ ਆ ਜੀ ਸਾਰਾ।
ਨਾਲ ਦੇ ਟਾਇਰ ਹੈਗੇ, 3 ਸਪੀਡ ਦੇ ਵਿੱਚ ਹੈ ਨਾ ਬਈ?
ਹੂੰ।
ਡਬਲ ਡਿਸਟ੍ਰੀਬਿਊਟਰ ਹੈਗਾ। ਮਾਡਲ ਬਈ ਇਹ?
ਮਾਡਲ 21 ਆ ਬਾਈ, ਆ 22 ਮਾਡਲ ਆ।
22 ਮਾਡਲ।
ਆਰਸੀ 23 ਦੀ ਆ।
ਠੀਕ ਹੈ ਜੀ, ਘੰਟੇ ਚੱਲੇ ਹੋ ਬਈ?
ਇਹ 1450 ਘੰਟਾ ਚੱਲਿਆ ਹੋਊ, 475 80 ਘੰਟੇ ਜੀ ਵੱਧ ਤੋਂ ਵੱਧ ਬਸ।
ਠੀਕ ਹੈ ਬਈ।
ਹਾਂ ਹਾਂ, ਰਿਵਰਸ ਸਾਰਾ ਓਰੀਜਨਲ ਟਰੈਕਟਰ ਆ ਬਾਈ।
ਬਈ ਕੰਡੀਸ਼ਨ ਚੈੱਕ ਕਰਵਾ ਦੇ ਜਸਪ੍ਰੀਤ। ਓਕੇ, ਬਠਿੰਡੇ ਦਾ ਨੰਬਰ ਹੈ ਨਾ ਬਈ?
ਹਾਂ।
ਠੀਕ ਹੈ ਜੀ। ਲੈ ਮਿੱਤਰੋ, ਦੇਖ ਸਕਦੇ ਹੋ ਕਿ ਫਰੰਟ ਬੰਪਰ ਤੋਂ ਲੈ ਕੇ ਆ ਦੇਖ ਸਕਦੇ ਹੋ ਬਈ ਮਡਗਾਰਡ ਮੁਡਗੂਡ ਫਰੰਟ ਵੀ ਲੱਗੇ ਹੋਏ ਨੇ ਕਿ ਬਈ। ਬਾਕੀ ਆ ਦੇਖ ਸਕਦੇ ਹੋ ਸੋ ਸੂ ਵੀ ਬਈ ਪੂਰੀ ਚੰਗੀ ਪਈ ਹੈਗੀ। ਤੇ ਰੇਟ ਰੂ ਬਈ ਇਹਦਾ?
ਰੇਟ ਉਹਦਾ 7,15,000 ਰੁਪਏ ਜੀ।
ਓਕੇ ਜੀ,
ਦੇ ਦਾਂਗੇ 6,90,000 ਦਾ।
ਠੀਕ ਹੈ ਜੀ। ਲੈ ਮਿੱਤਰੋ, 6,90,000 ਦਾ ਤੁਹਾਨੂੰ ਇਹ ਟਰੈਕਟਰ ਮਿਲ ਜੂਗਾ। ਪੁਰਾਣਾ ਟਰੈਕਟਰ ਕੱਟਿਆ ਜਾਊਗਾ ਨਾ ਬਈ?
ਹਾਂ, ਪੁਰਾਣਾ ਕੱਟ ਲਾਂਗੇ ਜੀ।
ਲੋਨ ਹੋ ਜਾਊਗਾ ਬਈ, ਥੋੜੇ ਪੈਸੇ ਨਾਲ ਵੀ ਟਰੈਕਟਰ ਲੈ ਜਾ ਸਕਦੇ, ਮਤਲਬ 1.5 ਲੱਖ ਰੁਪਏ ਨਾਲ, ਜੇ ਤੁਹਾਡਾ ਸਿਬਲ ਸਹੀ ਹੈਗਾ। ਤੇ ਅਗਲਾ ਦਿਖਾਉਣਾ ਬਈ ਸੋਨਾਲੀਕਾ 750 ਦਾ। ਇਹ ਮਾਡਲ ਬਈ?
ਇਹ 2012 ਮਾਡਲ ਹੈ ਜੀ।
2012 ਮਾਡਲ ਹੈਗਾ।
ਹਾਂ।
ਠੀਕ ਆ ਬਈ, 2012 ਮਾਡਲ ਆ, ਸਾਈਡ ਗੇਅਰ ਹੈਗਾ, ਡਿਸਟ੍ਰੀਬਿਊਟਰ ਬਈ?
ਹੈਗਾ ਜੀ।
ਠੀਕ ਆ ਬਈ।
ਫੁੱਲ ਟੌਪ ਮਾਡਲ ਟਰੈਕਟਰ ਆ।
ਇਹ ਵੀ ਬਠਿੰਡੇ ਦਾ ਨੰਬਰ ਹੈ ਨਾ?
ਇਹ ਬ੍ਰਾਂਡ ਫਸਟ ਕੁਆਲਿਟੀ ਦਾ ਟਰੈਕਟਰ ਹੈ ਜੀ।
ਠੀਕ ਹੈ ਜੀ। ਲੈ ਮਿੱਤਰੋ, ਬਠਿੰਡੇ ਨੰਬਰ ਦੇ ਟਰੈਕਟਰ ਬਾਈ ਕੋਲੇ ਜ਼ਿਆਦੇ ਹੁੰਦੇ ਨੇਗੇ। ਬੈਕ ਟਾਇਰ ਜਮਾ ਨਵੇਂ ਨੇਗੇ, ਫਰੰਟ ਟਾਇਰ ਅਗਲੇ ਨਾਲ ਦੇ ਹੈਗੇ।
ਅਗਲੇ ਨਾਲ ਦੇ ਹੈ ਜੀ। ਹਾਂਜੀ।
ਠੀਕ ਹੈ ਬਾਈ ਜੀ, 2012 ਮਾਡਲ ਹੈਗਾ। ਇਹਦਾ ਰੇਟ ਬਈ?
3,75,000 ਡਿਮਾਂਡ ਆ ਜੀ ਇਹਦੀ।
ਠੀਕ ਹੈ ਜੀ, 3.5 ਦਾ ਜੀ।
ਹਾਂ, ਕਹਦੇ 3.5 ਲੱਖ ਦੇ ਦਿਆਂਗੇ।
ਠੀਕ ਹੈ ਜੀ। ਲੈ ਮਿੱਤਰੋ, 3.5 ਲੱਖ ਰੁਪਏ ਦਾ ਇਹ ਟਰੈਕਟਰ ਮਿਲ ਜੂਗਾ। ਸਵਰਾਜ 744 ਆ ਗਿਆ। ਆਹ ਦੇਖ ਲਓ ਬਈ, ਸਭ ਤੋਂ ਪਹਿਲਾਂ ਕੋਕਾ, ਸੱਚੀਓ ਕੋਕਾ ਹੈ ਨਾ ਬਈ?
ਕੋਕਾ ਪੀਸ। ਹਾਂ, ਕੋਕਾ ਹੀ ਹੈ ਜੀ।
ਠੀਕ ਹੈ ਲੈ ਮਿੱਤਰੋ, ਸੱਚੀਓ ਕੋਕਾ ਗਾ, 3 ਸਟਾਰ ਦੇ ਵਿੱਚ ਆ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ, ਹਰਿਆਣਾ ਨੰਬਰ ਚ ਆ। ਟਾਇਰ ਬਈ ਇਹਦੇ?
ਟਾਇਰ ਤਾਂ ਵੈਸੇ ਨਵੇਂ ਵਰਗੇ ਹੀ ਹੈ ਜੀ ਮੈਨੂੰ।
ਠੀਕ ਹੈ ਜੀ, ਮਾਰਕਿੰਗ ਮੀਟ ਹੈਗਾ ਗਲੀ ਹੈ ਨਾ ਬਈ?
ਹਾਂ, 90 ਪੈਸੇ ਟਾਇਰ ਆ ਜੀ।
ਠੀਕ ਹੈ ਬਈ, ਹਜੇ ਦੇ। ਠੀਕ ਹੈ ਜੀ, ਸਾਦੀ ਕਟਾਈ ਦੇ ਵਿੱਚ ਹੈਗਾ ਨਾ ਬਈ?
ਹਾਂ।
ਠੀਕ ਹੈ ਬਈ, ਬਾਕੀ ਦੇਖ ਸਕਦੇ ਹੋ, ਚੰਗਾ ਟਰੈਕਟਰ ਆ, 2012 ਮਾਡਲ ਹੈਗਾ। ਬਾਕੀ ਸ਼ੋਅ ਸ਼ੂ ਵੀ ਚੰਗੀ ਪਈ ਆ। ਇਹ ਟਰੈਕਟਰ, ਇਹ ਰੰਗ ਦੀ ਖਾਸੀਅਤ ਆ ਤੇ ਟਰੈਕਟਰ ਦੀ ਵੀ 44 ਦੀ ਵੀ ਨਾ, ਰੰਗ ਨਹੀਂ ਇਹਦਾ ਫੇਟ ਹੁੰਦਾ ਨਾ ਬਈ ਛੇਤੀ।
ਹਾਂ, ਚੰਗੇ ਟਰੈਕਟਰ ਹੁੰਦੇ ਆ ਜੀ।
ਠੀਕ ਹੈ ਜੀ, ਇਹਦਾ ਰੇਟ ਬਈ?
3,40,000 ਰੁਪਏ, ਚਾਰ ਨੰਬਰ ਆ ਜੀ ਇਹ।
ਠੀਕ ਹੈ ਜੀ, ਦੇਣਾ ਇਹ ਕਿੰਨੇ ਦਾ?
ਇਹ 3,20,000 ਦਾ ਦੇ ਦੇ।
ਠੀਕ ਹੈ, ਲੈ ਮਿੱਤਰੋ, 3,20,000 ਰੁਪਏ ਦਾ ਇਹ ਟਰੈਕਟਰ, NOC ਮਿਲ ਜੂਗੀ।
NOC ਮਿਲ ਜੂ ਟਰੈਕਟਰ ਦੀ। ਮਿਲ ਜੂਗੀ।
ਲੈ ਮਿੱਤਰੋ, ਇਹ ਟਰੈਕਟਰ ਫਾਰਮ ਟਰੈਕ ਆ ਗਿਆ 60 EPI ਵਾਲਾ। ਇਹ ਮਾਡਲ ਬਈ?
ਹਾਂਜੀ, ਇਹ 2018 ਮਾਡਲ ਆ ਜੀ।
2018 ਮਾਡਲ ਹੈਗਾ, ਟੌਪ ਮਾਡਲ ਹੈਗਾ, ਸੁਪਰ ਮੈਕਸ ਦੇ ਵਿੱਚ, ਠੀਕ ਹੈ, ਝੋਟੇ Gear ਵਾਲਾ, T20 ਹੈ ਨਾ ਬਈ?
ਝੋਟੇ ਗੇਅਰ ਵਾਲਾ ਜੀ, T20। ਹਾਂਜੀ।
ਤੇ F8 ਤੇ ਮਾਡਲ ਹੈਗਾ 2018। ਰੇਟ ਬਈ ਇਹਦਾ?
4,90,000 ਰੁਪਏ ਡਿਮਾਂਡ ਆ ਜੀ।
ਦੇਣਾ ਕਿੰਨੇ ਦਾ?
4,65,000 ਦਾ ਦੇਣਾ।
ਠੀਕ ਹੈ ਬਾਈ ਜੀ।
NOC ਮਿਲ ਜੂਗੀ ਜਿਹੜੇ ਭਾਈ ਨੂੰ ਚਾਹੀਦਾ, ਹਰਿਆਣਾ ਨੰਬਰ ਆ ਜੀ ਇਹ।
ਓਕੇ ਬਾਈ ਜੀ, ਠੀਕ ਹੈ ਬਾਈ ਜੀ। ਮੋਬਾਈਲ ਨੰਬਰ ਇੱਕ ਵਾਰੀ ਹੋਰ ਦੱਸ ਦਿਓ ਮਲਕੀਤ ਬਾਈ।
95181 ਜੀ, ਪੂਰਾ 146।
ਠੀਕ ਹੈ ਜੀ। ਠੀਕ ਹੈ ਬਾਈ, ਬਾਕੀ ਬਾਈ ਸਕਰੀਨ ਤੇ ਨੰਬਰ ਹੈਗਾ, ਘੈਂਟ ਦਿਲ ਦਾ ਬੰਦਾ ਹੈਗਾ ਬਾਈ, ਆ ਕੇ ਜ਼ਰੂਰ ਮਿਲ ਕੇ ਜਾਓ ਬਾਈ ਨਾਲ। ਠੀਕ ਹੈ ਬਾਈ, ਕਰ ਲਓ ਸੰਪਰਕ ਬਾਈ।
ਸਾਰੇ ਨਗਦ ਕੈਸ਼ ਟਰੈਕਟਰ ਆ ਜੀ, ਕਿਸੇ ਨਾਲ ਕੋਈ ਫਾਰਮ ਨਹੀਂ ਫੁਰਮ ਨਹੀਂ।
ਓਕੇ ਬਾਈ, ਠੀਕ ਹੈ ਬਾਈ, ਬਾਕੀ ਲੋਨ ਕਰਾਉਣਾ ਆਪ ਹੀ ਕਰਵਾ ਕੇ ਵੀ ਲਿਆ ਸਕਦੇ ਨੇ ਬਾਈ।
ਹਾਂ, ਲੋਨ ਕਰਵਾ ਦਿਆਂਗੇ ਜੀ।
ਠੀਕ ਹੈ ਬਾਈ, ਠੀਕ ਹੈ ਬਾਈ ਮਲਕੀਤ, ਧੰਨਵਾਦ ਬਾਈ।
ਠੀਕ ਹੈ ਜੀ।
ਕਰ ਦਿਓ ਸ਼ੇਅਰ ਬਾਈ ਜੀ, ਧੰਨਵਾਦ।